ਜੀ ਦੀ ਹਜ਼ੂਰੀ ਦੇ ਵਿੱਚੋਂ, ਪ੍ਰਭੂ ਜੀ ਦੇ ਪਵਿੱਤਰ ਵਚਨ ਦੇ ਵਿੱਚੋਂ ਜੋ ਸਿੱਖਣਾ ਆ, ਉਹਦਾ ਵਿਸ਼ਾ ਆ ਬੁਰਾਈ ਤੋਂ ਲਾਂਭੇ ਰਹੋ, ਬੁਰਾਈ ਕਰਨ ਤੋਂ ਬਚੋ। ਸੋ ਆਓ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ, ਯਸਾਯਾਹ ਦੀ ਕਿਤਾਬ ਉਹਦਾ 59 ਨੰਬਰ, 59 ਚੈਪਟਰ ਤੇ ਉਹਦੀਆਂ ਪਹਿਲੀਆਂ ਤਿੰਨ ਪੰਕਤੀਆਂ ਜਿਹੜੀਆਂ ਉਹ ਆਪਾਂ ਦੇਖਦੇ। ਇੱਥੇ ਲਿਖਿਆ, ਵੇਖ ਯਹੋਵਾ ਦਾ ਹੱਥ ਛੋਟਾ ਨਹੀਂ ਭਈ ਉਹ ਬਚਾਵੇ ਨਾ, ਉਹਦੇ ਕੰਨ ਭਾਰੀ ਨਹੀਂ ਭਈ ਉਹ ਸੁਣੇ ਨਾ। ਸਗੋਂ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਵਰ ਵਿੱਚ ਜੁਦਾਈ ਪਾ ਦਿੱਤੀ ਹੈ ਅਤੇ ਤੁਹਾਡੇ ਪਾਪਾਂ ਨੇ ਉਹਦਾ ਮੂੰਹ ਤੁਹਾਤੋਂ ਲੁਕਾ ਦਿੱਤਾ ਹੈ ਭਈ ਉਹ ਨਾ ਸੁਣੇ। ਤੁਹਾਡੇ ਹੱਥ ਤਾਂ ਲਹੂ ਨਾਲ ਲਿਬੜੇ ਹੋਏ ਹਨ ਅਤੇ ਤੁਹਾਡੀਆਂ ਉਂਗਲੀਆਂ ਬਦੀ ਨਾਲ। ਤੁਹਾਡੇ ਬੁੱਲ੍ਹ ਝੂਠ ਮਾਰਦੇ ਹਨ, ਤੁਹਾਡੀ ਜੀਭ ਬਦੀ ਬਕਦੀ ਹੈ। ਸੋ ਵਚਨ ਸਾਨੂੰ ਇਦਾਂ ਦੱਸਦਾ ਆ, ਜੇ ਸਾਡੀ ਮਦਦ ਨਹੀਂ ਹੋ ਰਹੀ ਪਰਮੇਸ਼ਵਰ ਦੇ ਵੱਲੋਂ, ਜੇ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਨਹੀਂ ਆ ਰਿਹਾ, ਇਹਦਾ ਮਤਲਬ ਇਹ ਨਹੀਂ ਆ ਕਿ ਪਰਮੇਸ਼ਵਰ ਨੂੰ ਸਾਡੀ ਆਵਾਜ਼ ਸੁਣਾਈ ਨਹੀਂ ਦੇ ਰਹੀ। ਇਹਦਾ ਮਤਲਬ ਇਹ ਨਹੀਂ ਆ ਕਿ ਪਰਮੇਸ਼ਵਰ ਸਾਡੀ ਮਦਦ ਕਰ ਨਹੀਂ ਸਕਦੇ, ਉਹਦਾ ਹੱਥ ਛੋਟਾ ਆ। ਪਰ ਵਚਨ ਕਹਿੰਦਾ ਯਹੋਵਾ ਦਾ ਹੱਥ ਛੋਟਾ ਨਹੀਂ ਭਈ ਉਹ ਬਚਾਵੇ ਨਾ। ਉਹਦਾ ਹੀ ਹੱਥ ਆ ਜਿਹੜਾ ਹਰੇਕ ਬਿਪਤਾ ਵਿੱਚੋਂ ਬਾਹਰ ਕੱਢਣ ਦੀ ਸਾਮਰਥ ਰੱਖਦਾ ਆ। ਉਹਦੇ ਹੱਥ ਨੇ ਦਾਨੀਅਲ ਨੂੰ ਸ਼ੇਰਾਂ ਦੇ ਘੁਰਨੇ ਵਿੱਚੋਂ ਬਾਹਰ ਕੱਢ ਲਿਆ ਤੇ ਉਹਦੇ ਹੀ ਹੱਥ ਨੇ ਦਾਨੀਅਲ ਦੇ ਤਿੰਨਾਂ ਸਾਥੀਆਂ ਨੂੰ ਅੱਗ ਦੀ ਭੱਠੀ ਦੇ ਵਿੱਚੋਂ ਸਹੀ ਸਲਾਮਤ ਬਚਾਇਆ। ਉਸੇ ਦੇ ਹੱਥ ਨੇ ਯਹੋਸ਼ਾਫਾਟ ਦੇ ਵੈਰੀਆਂ ਨੂੰ ਮਾਰਿਆ ਤੇ ਉਸੇ ਦੇ ਹੱਥ ਨੇ ਹੀ ਦਾਊਦ ਦੀਆਂ ਸਾਰੀਆਂ ਲੜਾਈਆਂ ਵਿੱਚ ਉਹਨੂੰ ਫਤਿਹ ਬਖਸ਼ੀ। ਉਸੇ ਦਾ ਹੀ ਹੱਥ ਆ ਜਿਹੜਾ ਮੂਸਾ ਤੇ ਇਜ਼ਰਾਈਲੀਆਂ ਨੂੰ ਸਮੁੰਦਰ ਵਿੱਚੋਂ ਬਾਹਰ ਕੱਢ ਲਿਆਇਆ ਸਹੀ ਸਲਾਮਤ, ਤੇ ਉਸੇ ਦਾ ਹੀ ਹੱਥ ਆ ਜਿਹੜੇ ਇਜ਼ਰਾਈਲੀਆਂ ਦੇ ਪਿੱਛੇ ਉਹਨਾਂ ਨੂੰ ਮਾਰਨ ਲਈ ਤੁਰੇ ਆਉਂਦੇ ਸੀ, ਉਹਨਾਂ ਨੂੰ ਪਾਣੀ 'ਚ ਡੁਬੋ ਕੇ ਮਾਰਦਾ ਆ।
ਵਚਨ ਇਦਾਂ ਕਹਿੰਦਾ, ਉਹਦਾ ਹੱਥ ਛੋਟਾ ਨਹੀਂ ਆ ਕਿ ਉਹ ਬਚਾ ਨਹੀਂ ਸਕਦਾ। ਔਰ ਕਹਿੰਦਾ ਉਹਦੇ ਕੰਨ ਭਾਰੀ ਨਹੀਂ ਭਈ ਉਹ ਸੁਣੇ ਨਾ। ਇਦਾਂ ਨਹੀਂ ਆ ਕਿ ਉਹ ਬਹੁਤ ਦੂਰ ਆ, ਇਸ ਲਈ ਉਹਨੂੰ ਸਾਡੀ ਆਵਾਜ਼ ਸੁਣਾਈ ਨਹੀਂ ਦੇ ਰਹੀ। ਪਰ ਕੋਈ ਵਜ੍ਹਾ ਆ ਜਿਹਦਾ ਕਰਕੇ ਅਸੀਂ ਬਿਪਤਾ ਵਿੱਚ ਫਸੇ ਆ, ਫਿਰ ਵੀ ਸਾਨੂੰ ਕੱਢ ਨਹੀਂ ਰਿਹਾ। ਕੋਈ ਤਾਂ ਵਜ੍ਹਾ ਹੈਗੀ ਆ ਸਾਡੀ ਜ਼ਿੰਦਗੀ ਦੇ ਵਿੱਚ ਕਿ ਅਸੀਂ ਦੁਹਾਈ ਦੇ ਰਹੇ ਆ, ਪ੍ਰਾਰਥਨਾ ਕਰ ਰਹੇ ਆ, ਪਰ ਉੱਤਰ ਨਹੀਂ ਆ ਰਿਹਾ ਤੇ ਇਦਾਂ ਲੱਗਦਾ ਜਿੱਦਾਂ ਪਰਮੇਸ਼ਵਰ ਸੁਣ ਹੀ ਨਹੀਂ ਰਿਹਾ। ਔਰ ਉਹ ਵਜ੍ਹਾ ਹੈ ਕਿ ਕਹਿੰਦਾ ਤੁਹਾਡੀਆਂ ਬਦੀਆਂ ਨੇ ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਵਰ ਵਿੱਚ ਜੁਦਾਈ ਪਾ ਦਿੱਤੀ ਹੈ। ਬੁਰਿਆਂ ਕੰਮਾਂ ਨੇ, ਉਹ ਬੁਰੇ ਕੰਮ ਜੋ ਤੁਹਾਡੇ ਜੀਵਨ ਦੇ ਵਿੱਚ ਆ, ਉਹ ਬੁਰਾ ਸੁਭਾਅ ਜੋ ਤੁਹਾਡਾ ਆ, ਉਹ ਕੰਮ ਜਿਹੜੇ ਪਰਮੇਸ਼ਵਰ ਨੇ ਮਨਾ ਕੀਤੇ ਆ ਪਰ ਫਿਰ ਵੀ ਤੁਸੀਂ ਲਗਾਤਾਰ ਕਰ ਰਹੇ ਹੋ, ਉਹ ਕੰਮ ਜਿਹੜੇ ਪਰਮੇਸ਼ਵਰ ਨੂੰ ਪਸੰਦ ਨਹੀਂ ਆਉਂਦੇ, ਉਹ ਕੰਮ ਜਿਹੜੇ ਪਰਮੇਸ਼ਵਰ ਦੇ ਕ੍ਰੋਧ ਨੂੰ ਵਧਾਉਂਦੇ ਆ, ਉਹਨਾਂ ਕੰਮਾਂ ਨੇ ਤੁਹਾਡੇ ਵਿੱਚ ਤੇ ਤੁਹਾਡੇ ਪਰਮੇਸ਼ਵਰ ਦੇ ਵਿੱਚ ਜੁਦਾਈ ਪਾ ਦਿੱਤੀ ਹੈ, ਦੂਰ ਕਰ ਦਿੱਤਾ ਤੁਹਾਨੂੰ। ਔਰ ਕੀ ਕਹਿੰਦਾ, ਤੁਹਾਡੇ ਪਾਪਾਂ ਨੇ ਉਹਦਾ ਮੂੰਹ ਤੁਹਾਤੋਂ ਲੁਕਾ ਦਿੱਤਾ ਹੈ ਭਈ ਉਹ ਨਾ ਸੁਣੇ। ਇੱਕ ਟਾਈਮ ਸੀ ਅਸੀਂ ਬਹੁਤ ਪਾਪੀ ਗੁਨਾਹਗਾਰ ਸੀ, ਪਰਮੇਸ਼ਵਰ ਨੇ ਸਾਨੂੰ ਉਸ ਚਿੱਕੜ ਵਿੱਚੋਂ ਕੱਢਿਆ ਤੇ ਪ੍ਰਭੂ ਨੇ ਆਪਣੀ ਹਜ਼ੂਰੀ ਵਿੱਚ ਲਿਆ ਕੇ ਸਾਨੂੰ ਮੌਕਾ ਬਖਸ਼ਿਆ, ਸਮਾਂ ਦਿੱਤਾ ਕਿ ਅਸੀਂ ਪਾਪ ਤੋਂ ਤੌਬਾ ਕਰੀਏ ਤੇ ਬਚਾਏ ਜਾਈਏ। ਆਪਾਂ ਪਾਪ ਤੋਂ ਤੌਬਾ ਕੀਤੀ, ਪਰਮੇਸ਼ਵਰ ਨੇ ਬਖਸ਼ ਦਿੱਤਾ, ਪਰਮੇਸ਼ਵਰ ਨੇ ਸਾਰੇ ਗੁਨਾਹ ਮਾਫ ਕਰ ਦਿੱਤੇ। ਪਰ ਥੋੜੇ ਚਿਰ ਬਾਅਦ ਫਿਰ ਕੀ ਹੋਇਆ? ਫੇਰ ਤੋਂ ਉਹੀ ਪਾਪ ਕਰਨੇ ਸ਼ੁਰੂ ਕਰ ਦਿੱਤੇ, ਫੇਰ ਤੋਂ ਉਹੀ ਗਲਤ ਕੰਮ ਕਰਨੇ ਸ਼ੁਰੂ ਕਰ ਦਿੱਤੇ ਜਿਨ੍ਹਾਂ ਵਿੱਚੋਂ ਪਰਮੇਸ਼ਵਰ ਨੇ ਕੱਢਿਆ ਸੀ। ਔਰ ਫਿਰ ਤੋਂ ਦੁੱਖ ਆਉਣੇ ਸ਼ੁਰੂ ਹੋ ਗਏ ਜ਼ਿੰਦਗੀ ਦੇ ਵਿੱਚ। ਬਹੁਤ ਸਾਰੇ ਭੈਣ ਭਰਾ ਏਦਾਂ ਕਹਿੰਦੇ, ਜਦੋਂ ਆਪਾਂ ਨਵੇਂ-ਨਵੇਂ ਆਏ ਸੀਗੇ ਉਦੋਂ ਤਾਂ ਝੱਟੇ ਆਰਾਮ ਆ ਗਿਆ ਸੀ, 2 ਸਾਲ ਤੱਕ ਕੋਈ ਪ੍ਰੋਬਲਮ ਨਹੀਂ ਆਈ, ਆ 2 ਸਾਲ ਬਾਅਦ ਫੇਰ ਉਹੀ ਸਾਰੀਆਂ ਚੀਜ਼ਾਂ ਸਾਡੇ ਨਾਲ ਹੋਣ ਲੱਗ ਗਈਆਂ। ਕਿਉਂ? ਕਿਉਂਕਿ ਜਦੋਂ ਤੁਸੀਂ ਨਵੇਂ-ਨਵੇਂ ਆਏ ਸੀ ਤੁਸੀਂ ਵੀ ਬੜੀ ਪਰਹੇਜ਼ਗਾਰੀ ਵਾਲਾ ਜੀਵਨ ਜੀ ਰਹੇ ਸੀ, ਤੁਸੀਂ ਵੀ ਉਦੋਂ ਧਿਆਨ ਰੱਖਦੇ ਸੀਗੇ ਕਿ ਜਿਹੜੇ ਕੰਮ ਪਰਮੇਸ਼ਵਰ ਨੂੰ ਨਹੀਂ ਪਸੰਦ ਅਸੀਂ ਉਹ ਨਹੀਂ ਕਰਨੇ। ਪਰ ਜਿੱਦਾਂ ਹੀ ਤੁਸੀਂ ਪੁਰਾਣੇ ਹੁੰਦੇ ਗਏ, ਤੁਹਾਨੂੰ ਸਮਾਂ ਜ਼ਿਆਦਾ ਹੋ ਗਿਆ, ਤੁਸੀਂ ਬੇਪਰਵਾਹ ਹੋ ਗਏ, ਲਾਪਰਵਾਹ ਹੋ ਗਏ, ਤੁਸੀਂ ਉਹ ਕੰਮ ਜਿਹੜੇ ਪਹਿਲਾਂ ਕਰਦੇ ਸੀਗੇ, ਜਿਨ੍ਹਾਂ ਦਾ ਕਰਕੇ ਪਹਿਲਾਂ ਤੁਸੀਂ ਦੁੱਖਾਂ ਵਿੱਚ ਸੀ, ਉਹ ਕੰਮ ਦੁਬਾਰਾ ਕਰਨੇ ਸ਼ੁਰੂ ਕਰ ਦਿੱਤੇ। ਇਸ ਲਈ ਉਹ ਦੁੱਖ ਵੀ ਦੁਬਾਰਾ ਆ ਗਏ ਤੁਹਾਡੀ ਜ਼ਿੰਦਗੀ ਦੇ ਵਿੱਚ।
ਤੁਹਾਡੇ ਗੁਨਾਹਾਂ ਨੇ, ਉਹ ਪਾਪ ਜੋ ਤੁਹਾਡੇ ਦੁਆਰਾ ਹੋਏ ਆ, ਪਰਮੇਸ਼ਵਰ ਦਾ ਮੂੰਹ ਤੁਹਾਡੇ ਤੋਂ ਲੁਕਾ ਦਿੱਤਾ ਕਿ ਉਹ ਸੁਣੇ ਨਾ। ਔਰ ਉਸ ਤੋਂ ਅੱਗੇ ਕੀ ਆ ਲਿਖਿਆ? ਤੁਹਾਡੇ ਹੱਥ ਤਾਂ ਲਹੂ ਨਾਲ ਲਿਬੜੇ ਹੋਏ ਹਨ, ਤੁਹਾਡੀਆਂ ਉਂਗਲੀਆਂ ਬਦੀ ਨਾਲ, ਤੁਹਾਡੇ ਬੁੱਲ ਝੂਠ ਮਾਰਦੇ, ਤੁਹਾਡੀ ਜੀਭ ਬਦੀ ਬਕਦੀ ਆ। ਹੁਣ ਆਹ ਜਿਹੜੀਆਂ ਚੀਜ਼ਾਂ ਆ ਆਲਮੋਸਟ ਸਾਰਿਆਂ ਦੇ ਵਿੱਚ ਹੈਗੀਆਂ ਹੀ ਆ। ਹੱਥ ਲਹੂ ਦੇ ਨਾਲ ਲਿਬੜੇ, ਕਿਸੇ ਦਾ ਹੱਕ ਖਾ ਰਹੇ ਆ, ਕਿਸੇ ਦਾ ਖੋਹ ਕੇ ਖਾ ਰਹੇ ਆ, ਕਿਸੇ ਦੇ ਨਾਲ ਧੱਕਾਸ਼ਾਹੀ ਕਰ ਰਹੇ ਆ, ਜ਼ੋਰਾ ਜ਼ਰਬੀ ਹੋ ਰਹੀ ਕਿਸੇ ਦੇ ਨਾਲ ਸਾਡੇ ਦੁਆਰਾ। ਉਂਗਲਾਂ ਬਦੀ ਨਾਲ, ਦੋਸ਼ ਲਾਉਂਦੇ ਰਹਿੰਦੇ ਆ ਕਦੀ ਕਿਸੇ ਤੇ ਕਦੀ ਕਿਸੇ ਤੇ, ਇਹ ਨਹੀਂ ਚੰਗਾ, ਤੂੰ ਨਹੀਂ ਚੰਗਾ, ਤੂੰ ਮੇਰੇ ਦੁੱਖ ਦੀ ਵਜ੍ਹਾ ਆ, ਤੂੰ ਮੇਰੀ ਪਰੇਸ਼ਾਨੀ ਦੀ ਵਜ੍ਹਾ ਆ, ਤੂੰ ਮੈਨੂੰ ਪਰੇਸ਼ਾਨ ਕੀਤਾ ਆ। ਕਿਸੇ ਨਾ ਕਿਸੇ ਨੂੰ ਜ਼ਿੰਮੇਵਾਰ ਠਹਿਰਾਉਂਦੇ, ਉਂਗਲ ਕਰਨਾ, ਦੋਸ਼ ਲਾਉਣਾ। ਉਹ ਕਹਿੰਦਾ ਤੁਹਾਡੇ ਹੱਥ ਵੀ ਲਹੂ ਨਾਲ ਲਿਬੜੇ ਹੋਏ ਆ, ਤੁਹਾਡੀਆਂ ਉਂਗਲਾਂ ਬਦੀ ਨਾਲ। ਤੁਸੀਂ ਕਿਸੇ ਨਾ ਕਿਸੇ ਤੇ ਬਦੀ ਥੱਪਦੇ ਰਹਿੰਦੇ, ਤੁਹਾਡੀਆਂ ਉਂਗਲਾਂ ਬਦੀ ਦੇ ਨਾਲ ਲਿਬੜੀਆਂ ਹੋਈਆਂ ਆ। ਤੁਹਾਡੇ ਬੁੱਲ ਝੂਠ ਮਾਰਦੇ ਆ, ਗੱਲ ਗੱਲ ਤੇ ਝੂਠ ਬੋਲਦੇ ਆ। ਆਪਣੇ ਆਪ ਨੂੰ ਚੰਗੇ ਬਣਾਉਣ ਦੇ ਲਈ ਕੋਈ ਵੀ ਝੂਠ ਬੋਲ ਦਿੰਦੇ ਆ, ਆਪਣੀ ਜਾਨ ਬਚਾਉਣ ਨੂੰ ਕੋਈ ਵੀ ਝੂਠ ਬੋਲ ਦਿੰਦੇ ਆ। ਔਰ ਕੀ ਕਹਿੰਦਾ? ਤੁਹਾਡੀ ਜੀਭ ਬਦੀ ਬਕਦੀ ਆ, ਮੂੰਹ ਤੋਂ ਕੋਈ ਵੀ ਪਰਮੇਸ਼ਵਰ ਨੂੰ ਮਹਿਮਾ ਦੇਣ ਵਾਲੀ ਗੱਲ ਨਹੀਂ ਨਿਕਲਦੀ, ਕਿਸੇ ਨੂੰ ਚੰਗੀ ਸਲਾਹ ਦੇਣ ਵਾਲੀ ਗੱਲ ਨਹੀਂ ਨਿਕਲਦੀ। ਜਿੰਨੀਆਂ ਗੱਲਾਂ ਮੂੰਹ ਤੋਂ ਨਿਕਲਦੀਆਂ ਆ ਉਹ ਜਾਂ ਦੋਸ਼ ਲਾਉਣ ਵਾਲੀਆਂ ਆ, ਜਾਂ ਝੂਠ ਆ, ਜਾਂ ਚੁਗਲੀ ਦੀਆਂ ਆ, ਜਾਂ ਹੇਰਾਫੇਰੀ ਦੀਆਂ ਆ, ਜਾਂ ਕਿਸੇ ਦੇ ਵਿਰੋਧ ਦੇ ਵਿੱਚ ਆ, ਪਰ ਪਰਮੇਸ਼ਵਰ ਦੀ ਮਹਿਮਾ ਦੇ ਲਈ ਨਹੀਂ ਆ। ਨਿਊ ਟੈਸਟਾਮੈਂਟ ਦੇ ਵਿੱਚ ਸੰਤ ਪੌਲੁਸ ਕੀ ਕਹਿੰਦੇ ਆ? ਕਹਿੰਦੇ ਜਦ ਵੀ ਤੁਸੀਂ ਬੋਲੋ, ਤੁਹਾਡਾ ਬੋਲਣਾ ਤੁਹਾਡੀ ਆਪਣੀ ਤੇ ਸੁਣਨ ਵਾਲਿਆਂ ਦੀ ਤਰੱਕੀ ਦੇ ਲਈ ਹੋਵੇ, ਪਰਮੇਸ਼ਵਰ ਦੀ ਮਹਿਮਾ ਦੇ ਲਈ ਹੋਵੇ, ਸੁਣਨ ਵਾਲਿਆਂ ਨੂੰ ਵੀ ਚੰਗਾ ਲੱਗੇ ਤੇ ਤੁਹਾਨੂੰ ਵੀ।
ਜਦੋਂ ਅਸੀਂ ਕੁਝ ਵੀ ਅਵਾਗੌਣ ਬੋਲਦੇ ਆ, ਜਿਹੜੀਆਂ ਗੱਲਾਂ ਤੋਂ ਪਰਮੇਸ਼ਵਰ ਨੂੰ ਮਹਿਮਾ ਨਹੀਂ ਮਿਲਦੀ, ਜਿਹੜੀਆਂ ਗੱਲਾਂ ਤੋਂ ਤੁਹਾਡੀ ਆਪਣੀ ਕੋਈ ਤਰੱਕੀ ਨਹੀਂ ਹੁੰਦੀ, ਸੁਣਨ ਵਾਲੇ ਨੂੰ ਕੋਈ ਚੰਗੀ ਸਲਾਹ ਨਹੀਂ ਮਿਲਦੀ, ਉਹ ਗੱਲਾਂ ਸਾਨੂੰ ਕਰਨੀਆਂ ਨਹੀਂ ਚਾਹੀਦੀਆਂ। ਤੁਹਾਨੂੰ ਪਤਾ, ਆਪਾਂ ਜਦੋਂ ਬੋਲਦੇ ਆ, ਆਪਣੀ ਊਰਜਾ ਜਿਹੜੀ ਆ ਉਹ ਖਤਮ ਹੁੰਦੀ ਆ। ਸ਼ਬਦਾਂ ਦੇ ਵਿੱਚ ਸ਼ਕਤੀ ਆ, ਤੇ ਜਦੋਂ ਤੁਸੀਂ ਉਦਾਂ ਹੀ ਬੋਲੀ ਜਾਂਦੇ ਹੋ, ਉਦਾਂ ਹੀ ਜਿਹਦੀ ਕੋਈ ਸੈਂਸ ਨਹੀਂ ਬਣਦੀ, ਜਿਹਦਾ ਕੋਈ ਤੁਕ ਨਹੀਂ ਬਣਦਾ, ਕੋਈ ਅਰਥ ਨਹੀਂ ਬਣਦਾ, ਐਵੇਂ ਹੀ ਗੱਲਾਂ ਕਰੀ ਜਾਂਦੇ ਆ, ਤਾਂ ਕੀ ਹੁੰਦਾ? ਤੁਹਾਡੀਆਂ ਗੱਲਾਂ ਦਾ ਵਜ਼ਨ ਘਟ ਜਾਂਦਾ ਆ, ਤੁਹਾਡੀਆਂ ਗੱਲਾਂ ਦੀ ਵੈਲਿਊ ਘਟ ਜਾਂਦੀ। ਜਿਹੜਾ ਕੋਈ ਬਹੁਤ ਜ਼ਿਆਦੀਆਂ ਗੱਲਾਂ ਕਰਦਾ ਹੈ, ਤੁਹਾਨੂੰ ਪਤਾ ਲੋਕੀ ਉਹਦੇ ਲਾਗੇ ਬਹਿਣਾ ਪਸੰਦ ਨਹੀਂ ਕਰਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਇਹਨੇ ਚੱਜ ਦੀ ਕੋਈ ਗੱਲ ਨਹੀਂ ਕਰਨੀ, ਇਹਨੇ ਉਦਾਂ ਹੀ ਚਵਲੀਆਂ ਮਾਰੀ ਜਾਣੀਆਂ ਆ। ਉਹਦੀਆਂ ਗੱਲਾਂ ਦੇ ਵਿੱਚ ਦਮ ਨਹੀਂ ਹੁੰਦਾ। ਪਰ ਜਿਹੜਾ ਘੱਟ ਬੋਲਦਾ ਆ ਔਰ ਅਕਲ ਨਾਲ ਬੋਲਦਾ ਆ, ਲੋਕੀ ਉਹਦੀ ਇੱਕ ਵੀ ਗੱਲ ਸੁਣਨ ਨੂੰ ਤਰਸਦੇ ਆ। ਉਹ ਕਹਿੰਦੇ, ਤੁਸੀਂ ਕੋਈ ਇੱਕ ਗੱਲ ਹੀ ਸਾਡੇ ਲਈ ਬੋਲ ਦਿਓ, ਤੁਸੀਂ ਸਾਨੂੰ ਕੋਈ ਇੱਕ ਵਚਨ ਦੇ ਦਿਓ, ਤੁਸੀਂ ਸਾਨੂੰ ਕੋਈ ਇੱਕ ਸ਼ਬਦ ਦੇ ਦਿਓ, ਉਨਾ ਹੀ ਬਹੁਤ ਆ। ਇਸੇ ਲਈ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ, ਕਹਿੰਦਾ ਤੇਰਾ ਬੋਲਣਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਘੱਟ ਹੀ ਹੋਵੇ। ਐਵੇਂ ਹੀ ਨਹੀਂ ਬੋਲੀ ਜਾਣਾ, ਜਿੰਨਾ ਬੋਲਣਾ ਤਲੀਮ ਨਾਲ ਬੋਲਣਾ। ਔਰ ਸਿਰਫ ਪਰਮੇਸ਼ਵਰ ਦੀ ਹਜ਼ੂਰੀ 'ਚ ਹੀ ਨਹੀਂ, ਹਰ ਜਗ੍ਹਾ ਤੇ, ਕਿਉਂਕਿ ਪਰਮੇਸ਼ਵਰ ਦੀ ਹਜ਼ੂਰੀ ਹਰ ਜਗ੍ਹਾ ਤੇ ਆ। ਸੋ ਬਹੁਤ ਜ਼ਰੂਰੀ ਆ, ਜੇ ਅਸੀਂ ਚਾਹੁੰਦੇ ਆ ਪਰਮੇਸ਼ਵਰ ਦਾ ਹੱਥ ਸਾਡੀ ਮਦਦ ਕਰੇ, ਜੇ ਅਸੀਂ ਚਾਹੁੰਦੇ ਜਿਹੜੀ ਵੀ ਪ੍ਰਾਰਥਨਾ ਅਸੀਂ ਕਰੀਏ ਪਰਮੇਸ਼ਵਰ ਉਸ ਪ੍ਰਾਰਥਨਾ ਨੂੰ ਸੁਣਨ, ਫਿਰ ਸਾਨੂੰ ਕੀ ਕਰਨਾ ਆ? ਆਪਣੇ ਲਹੂ ਨਾਲ ਲਿਬੜੇ ਹੋਏ ਹੱਥਾਂ ਨੂੰ ਧੋਣਾ ਆ, ਆਪਣੀਆਂ ਉਂਗਲੀਆਂ ਨੂੰ ਸ਼ੁੱਧ ਕਰਨਾ ਆ, ਆਪਣੀ ਜੀਭ ਨੂੰ ਬਦੀ ਬੋਲਣ ਤੋਂ ਰੋਕਣਾ ਆ, ਆਪਣੇ ਬੁੱਲਾਂ ਨੂੰ ਝੂਠ ਬੋਲਣ ਤੋਂ ਰੋਕਣਾ ਆ। ਦਸਾਂ ਹੁਕਮਾਂ 'ਚ ਵੀ ਲਿਖਿਆ, ਝੂਠੀ ਗਵਾਹੀ ਨਾ ਦੇ। ਜਿੰਨਾ ਬੋਲੋ ਸੱਚ ਬੋਲੋ, ਅਕਲ ਵਾਲਾ ਬੋਲੋ, ਚੰਗੀ ਗੱਲ ਬੋਲੋ। ਇਸ ਚੀਜ਼ ਨੂੰ ਅਸੂਲ ਬਣਾਓ ਜ਼ਿੰਦਗੀ ਦਾ।
ਮਹੀਨਾ 2 ਮਹੀਨੇ ਲੱਗਣੇ ਆ, ਪਰ ਤੁਹਾਡੀ ਆਦਤ ਬਣ ਜਾਣੀ ਆ। ਤੁਸੀਂ ਪ੍ਰਾਰਥਨਾ 'ਚ ਕਹਿਣਾ ਸ਼ੁਰੂ ਕਰੋ, ਪ੍ਰਭੂ ਆਪਣਾ ਰਾਖਾ ਮੇਰੇ ਬੁੱਲਾਂ ਤੇ ਬਿਠਾਓ, ਉਹ ਮੇਰੇ ਬੁੱਲਾਂ ਦੀ ਰਾਖੀ ਕਰੇ। ਪ੍ਰਭੂ ਜੀ ਮੈਨੂੰ ਗਲਤ ਬੋਲਣ ਤੋਂ ਤੁਹਾਡਾ ਰਾਖਾ ਰੋਕੇ। ਜਦੋਂ ਤੁਸੀਂ ਕਹੋਗੇ ਸੱਚੀ ਸੁਪਰਨੈਚੁਰਲ ਤਰੀਕੇ ਦੇ ਨਾਲ, ਅਲੌਕਿਕ ਤਰੀਕੇ ਨਾਲ, ਪਰਮੇਸ਼ਵਰ ਨੇ ਤੁਹਾਡੀ ਮਦਦ ਕਰਨੀ ਸ਼ੁਰੂ ਕਰ ਦੇਣੀ। ਜਦੋਂ ਹੀ ਤੁਹਾਡੇ ਮੂੰਹ ਚੋਂ ਕੋਈ ਝੂਠ ਦੀ ਗੱਲ, ਬੇਵਕੂਫੀ ਵਾਲੀ ਗੱਲ ਨਿਕਲਣ ਲੱਗੀ, ਤੁਹਾਡੇ ਮਨ ਵਿੱਚ ਆਉਣਾ ਇਹ ਨਹੀਂ ਬੋਲਣਾ, ਤੁਸੀਂ ਕੰਟਰੋਲ ਕਰ ਪਾਓਗੇ। ਪਰ ਜੇ ਆਪਾਂ ਇਦਾਂ ਹੀ ਬੋਲਦੇ ਰਹੇ ਤੇ ਉਹਦੇ ਬਾਅਦ ਚ ਜਿਹੜੀਆਂ ਆਪਾਂ ਇੰਨੀਆਂ ਸੋਹਣੀਆਂ ਪ੍ਰਾਰਥਨਾਵਾਂ ਕਰਦੇ ਆ, ਇੰਨੇ ਸੋਹਣੇ ਸੋਹਣੇ ਅੱਖਰ ਪਰਮੇਸ਼ਵਰ ਦੀ ਮਹਿਮਾ ਦੇ ਲਈ ਬੋਲਦੇ ਆ, ਜੇ ਉਹਦੇ ਤੱਕ ਪਹੁੰਚ ਕੇ ਸਾਡਾ ਉਹਨਾਂ ਅੱਖਰਾਂ ਨੇ ਕੁਝ ਸਵਾਰਿਆ ਹੀ ਨਾ, ਫਿਰ ਕੀ ਫਾਇਦਾ ਹੋਊਗਾ? ਸੋ ਜੇ ਤੁਸੀਂ ਚਾਹੁੰਦੇ ਆ ਤੁਹਾਡੀਆਂ ਪ੍ਰਾਰਥਨਾਵਾਂ ਉੱਤਰ ਲੈ ਕੇ ਆਉਣ, ਤਾਂ ਉਹਨਾਂ ਪ੍ਰਾਰਥਨਾਵਾਂ ਦਾ ਉੱਤਰ ਪ੍ਰਾਪਤ ਕਰਨ ਦੇ ਲਈ ਸਾਨੂੰ ਆਪਣੇ ਮੂੰਹ ਉੱਤੇ ਕੰਟਰੋਲ ਕਰਨਾ ਹੋਊਗਾ, ਸਾਨੂੰ ਆਪਣੀਆਂ ਆਦਤਾਂ ਉੱਤੇ ਕੰਟਰੋਲ ਕਰਨਾ ਹੋਊਗਾ। ਫਿਰ ਪਰਮੇਸ਼ਵਰ ਨੇ ਸਾਡੀਆਂ ਪ੍ਰਾਰਥਨਾਵਾਂ ਸੁਣਨੀਆਂ ਵੀ ਆ ਤੇ ਪਰਮੇਸ਼ਵਰ ਨੇ ਆਪਣੇ ਹੱਥ ਨੂੰ ਵਧਾ ਕੇ ਸਾਨੂੰ ਸਮੱਸਿਆ ਵਿੱਚੋਂ ਬਾਹਰ ਵੀ ਕੱਢ ਲੈਣਾ ਆ। ਹਾਲੇਲੂਇਆ। ਆਜੋ ਆਪਾਂ ਦੇਖੀਏ ਯਸਾਯਾਹ ਦੀ ਕਿਤਾਬ, ਉਹਦਾ ਪਹਿਲਾ ਹੀ ਅਧਿਆਇ ਆਪਾਂ ਦੇਖ ਲੈਂਦੇ ਆ। ਯਸਾਯਾਹ 1 ਤੇ ਉਹਦੀ 15 ਨੰਬਰ ਪੰਕਤੀ ਤੋਂ ਆਪਾਂ ਦੇਖਦੇ ਹਾਂ। ਕਹਿੰਦਾ ਜਦ ਤੁਸੀਂ ਆਪਣੇ ਹੱਥ ਅੱਡੋਗੇ ਤਾਂ ਮੈਂ ਤੁਹਾਤੋਂ ਆਪਣੀ ਅੱਖ ਮੀਚ ਲਵਾਂਗਾ, ਨਾਲੇ ਭਾਵੇਂ ਤੁਸੀਂ ਕਿੰਨੀ ਪ੍ਰਾਰਥਨਾ ਕਰੋ ਮੈਂ ਨਹੀਂ ਸੁਣਾਂਗਾ, ਤੁਹਾਡੇ ਹੱਥ ਲਹੂ ਨਾਲ ਭਰੇ ਹੋਏ ਹਨ। ਸੋ ਇਹੀ ਗੱਲ ਪਹਿਲਾਂ ਆਪਾਂ ਵਚਨ ਦੇ ਵਿੱਚੋਂ ਦੇਖੀ। ਕਹਿੰਦਾ ਤੁਸੀਂ ਜਿੰਨੀ ਵੀ ਪ੍ਰਾਰਥਨਾ ਕਰੋਗੇ ਮੈਂ ਨਹੀਂ ਸੁਣੂੰਗਾ, ਕਿਉਂ? ਤੁਹਾਡੇ ਹੱਥ ਲਹੂ ਨਾਲ ਭਰੇ ਹੋਏ ਆ। ਜਦ ਤੁਸੀਂ ਹੱਥ ਅੱਡੋਗੇ, ਪ੍ਰਭੂ ਕਹਿੰਦੇ ਮੈਂ ਅੱਖਾਂ ਹੀ ਬੰਦ ਕਰ ਲੈਣੀਆਂ ਆ, ਮੈਂ ਦੇਖਣਾ ਹੀ ਨਹੀਂ ਕਿ ਤੁਸੀਂ ਮੇਰੇ ਅੱਗੇ ਹੱਥ ਅੱਡੇ ਆ। ਸੋਚ ਕੇ ਦੇਖੋ ਕਿ ਆਪਾਂ ਹੱਥ ਚੱਕ ਚੱਕ ਕੇ ਪ੍ਰਾਰਥਨਾ ਕਰ ਰਹੇ ਹਾਂ, ਪ੍ਰਭੂ ਨੇ ਦੇਖਣ ਤੋਂ ਮਨਾ ਕਰ ਲਿਆ ਕਿ ਨਹੀਂ ਮੈਂ ਦੇਖਣਾ ਹੀ ਨਹੀਂ, ਫਿਰ ਕੀ ਹੋਊਗਾ? ਸਾਰਾ ਕੁਝ ਖਰਾਬ ਹੋ ਗਿਆ ਨਾ। ਪਰ ਚਾਹੀਦਾ ਕੀ ਆ? ਪਰਮੇਸ਼ਵਰ ਦੀਆਂ ਅੱਖਾਂ ਸਾਡੇ ਉੱਤੇ ਲੱਗੀਆਂ ਰਹਿਣ, ਪਰਮੇਸ਼ਵਰ ਸਾਨੂੰ ਤੱਕਦਾ ਰਹੇ, ਦੇਖਦਾ ਰਹੇ ਖੁਦਾ।
ਕਹਿੰਦਾ ਨਹਾਓ, ਆਪਣੇ ਆਪ ਨੂੰ ਪਾਕ ਕਰੋ, ਆਪਣੇ ਬੁਰੇ ਕੰਮਾਂ ਨੂੰ ਮੇਰੀਆਂ ਅੱਖਾਂ ਦੇ ਅੱਗੋਂ ਦੂਰ ਕਰੋ, ਬੁਰਿਆਈ ਨੂੰ ਛੱਡੋ, ਨੇਕੀ ਸਿੱਖੋ, ਨਿਆਂ ਨੂੰ ਭਾਲੋ, ਜ਼ਾਲਮ ਨੂੰ ਸਿੱਧਾ ਕਰੋ, ਯਤੀਮ ਦਾ ਨਿਆਂ ਕਰੋ, ਵਿਧਵਾ ਦਾ ਮੁਕੱਦਮਾ ਲੜੋ। ਜੇ ਅਸੀਂ ਚਾਹੁੰਦੇ ਹਾਂ ਸਾਡੀਆਂ ਪ੍ਰਾਰਥਨਾਵਾਂ ਪਰਮੇਸ਼ਵਰ ਸੁਣਨ, ਤਾਂ ਪ੍ਰਭੂ ਨੇ ਸਾਨੂੰ ਨਾਲ ਦੀ ਨਾਲ ਹੀ ਇੱਕ ਕੰਮ ਕਰਨ ਲਈ ਦੇ ਦਿੱਤਾ ਆ, ਸਾਨੂੰ ਤਰੀਕਾ ਦੱਸ ਦਿੱਤਾ ਆ। ਔਰ ਉਹ ਤਰੀਕਾ ਕਿਹੜਾ ਆ? ਆਪਣੇ ਆਪ ਨੂੰ ਸ਼ੁੱਧ ਕਰੋ, ਨਹਾਓ, ਬਪਤਿਸਮਾ ਲੈ ਲਓ ਜਿਨ੍ਹਾਂ ਨੇ ਨਹੀਂ ਲਿਆ। ਜਿਨ੍ਹਾਂ ਨੇ ਬਪਤਿਸਮਾ ਲਿਆ ਫਿਰ ਵੀ ਗੁਨਾਹ ਕਰੀ ਜਾ ਰਹੇ ਆ, ਉਹ ਪਰਮੇਸ਼ਵਰ ਦੀ ਹਜ਼ੂਰੀ 'ਚ ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥ ਹੇਠ ਲੈ ਕੇ ਆਓ। ਆਪਣੇ ਆਪ ਨੂੰ ਨੀਵਿਆਂ ਕਰੋ ਪਰਮੇਸ਼ਵਰ ਦੇ ਹੱਥ ਦੇ ਅੱਗੇ, ਆਪਣੀਆਂ ਗਲਤੀਆਂ ਦਾ ਇਕਰਾਰ ਕਰੋ ਪਰਮੇਸ਼ਵਰ ਦੇ ਅੱਗੇ, ਤਾਂ ਜੋ ਪਰਮੇਸ਼ਵਰ ਜੀ ਸਾਡੀਆਂ ਭੁੱਲਾਂ ਨੂੰ ਬਖਸ਼ ਦੇਣ। ਔਰ ਵਚਨ ਕੀ ਕਹਿੰਦਾ? ਆਪਣੇ ਬੁਰੇ ਕੰਮਾਂ ਨੂੰ ਮੇਰੀਆਂ ਅੱਖਾਂ ਅੱਗੋਂ ਦੂਰ ਕਰੋ। ਹੁਣ ਪਰਮੇਸ਼ਵਰ ਦੀਆਂ ਅੱਖਾਂ ਅੱਗੋਂ ਬੁਰੇ ਕੰਮਾਂ ਨੂੰ ਕਿਵੇਂ ਦੂਰ ਕਰੋਗੇ? ਜੇ ਆਪਾਂ ਕਹੀਏ ਕਿ ਚਰਚ ਵਿੱਚ ਝੂਠ ਨਹੀਂ ਬੋਲਣਾ, ਤਾਂ ਕੀ ਚਰਚ ਤੋਂ ਬਾਹਰ ਜਦੋਂ ਤੁਸੀਂ ਬੋਲੋਗੇ ਖੁਦਾ ਨੂੰ ਨਹੀਂ ਸੁਣਾਈ ਦੇਗਾ? ਜੇ ਤੁਸੀਂ ਕਹੋ ਕਿ ਚਰਚ ਵਿੱਚ ਕੋਈ ਗਲਤ ਕੰਮ ਨਹੀਂ ਕਰਨਾ, ਚਰਚ ਵਿੱਚ ਚੋਰੀ ਨਹੀਂ ਕਰਨੀ, ਤਾਂ ਜਦੋਂ ਚਰਚ ਦੇ ਬਾਹਰ ਜਾ ਕੇ ਕੋਈ ਬੁਰਾ ਕੰਮ ਹੋਊਗਾ, ਕੀ ਉਹ ਪ੍ਰਭੂ ਨੂੰ ਨਹੀਂ ਨਜ਼ਰ ਆਏਗਾ? ਆਏਗਾ। ਤੁਸੀਂ ਜਿੱਥੇ ਵੀ ਹੋ, ਪਰਮੇਸ਼ਵਰ ਦਾ ਆਤਮਾ ਤੁਹਾਨੂੰ ਦੇਖਦਾ ਆ। ਸੋ ਵਚਨ ਕੀ ਕਹਿੰਦਾ? ਪ੍ਰਭੂ ਦਾ ਹੁਕਮ ਆ, ਕਹਿੰਦਾ ਆਪਣੇ ਬੁਰੇ ਕੰਮਾਂ ਨੂੰ ਮੇਰੀਆਂ ਅੱਖਾਂ ਅੱਗੋਂ ਦੂਰ ਕਰੋ। ਜੇ ਤੁਸੀਂ ਘਰ ਵਿੱਚ ਹੋ, ਉੱਥੇ ਵੀ ਬੁਰਾ ਕੰਮ ਨਹੀਂ ਕਰਨਾ। ਜੇ ਤੁਸੀਂ ਕਿਸੇ ਹੋਰ ਥਾਂ ਤੇ ਕਿਸੇ ਭੈਣ ਭਰਾ ਨੂੰ ਵਿਜ਼ਿਟ ਕਰਨ ਗਏ ਆ, ਉੱਥੇ ਵੀ ਬੁਰਾ ਕੰਮ ਨਹੀਂ ਕਰਨਾ। ਤੁਸੀਂ ਬੱਸ ਵਿੱਚ ਸਫ਼ਰ ਕਰ ਰਹੇ ਆ, ਬੁਰਾ ਕੰਮ ਨਹੀਂ ਕਰਨਾ। ਵੀ ਕਿਸੇ ਵੱਲ ਮਾੜਾ ਦੇਖਣਾ, ਚੋਰੀ ਕਰਨੀ, ਧੱਕਾਸ਼ਾਹੀ ਕਰਨੀ, ਲੁੱਟ ਖਸੁੱਟ ਕਰਨੀ, ਲੜਾਈਆਂ ਕਰਨੀਆਂ। ਭਾਵੇਂ ਘਰ ਆ, ਭਾਵੇਂ ਬਾਹਰ ਆ, ਭਾਵੇਂ ਤੁਸੀਂ ਆਪਣੀ ਦੁਕਾਨ ਤੇ ਹੋ, ਭਾਵੇਂ ਤੁਸੀਂ ਕਿਸੇ ਫੈਕਟਰੀ 'ਚ ਕੰਮ ਕਰਦੇ ਹੋ, ਜਿੱਥੇ ਵੀ ਹੋ, ਬੁਰਾਈ ਕਰਨੀ ਬੰਦ ਕਰ ਦਿਓ।
ਤਦ ਸਾਡੇ ਬੁਰੇ ਕੰਮ ਪਰਮੇਸ਼ਵਰ ਦੀਆਂ ਅੱਖਾਂ ਤੋਂ ਦੂਰ ਹੋਣਗੇ। ਤੇ ਜੇ ਆਪਾਂ ਕਹੀਏ ਇਹ ਤਾਂ ਮੇਰੀ ਦੁਕਾਨ ਆ, ਇੱਥੇ ਜੋ ਮੈਂ ਮਰਜ਼ੀ ਕਰੀ ਜਾਵਾਂ, ਪ੍ਰਭੂ ਉੱਥੇ ਵੀ ਤੁਹਾਨੂੰ ਦੇਖ ਰਿਹਾ ਆ। ਤੁਸੀਂ ਜਹਾਜ਼ ਵਿੱਚ ਸਫ਼ਰ ਕਰ ਰਹੇ ਹੋ, ਕਿੰਨੀ ਸਪੀਡ ਦੇ ਨਾਲ ਜਹਾਜ਼ ਜਾ ਰਿਹਾ, ਔਰ ਤੁਸੀਂ ਸੋਚੋ ਇੰਨੀ ਤੇਜ਼ ਥੋੜੀ ਪ੍ਰਭੂ ਮੈਨੂੰ ਲੱਭ ਲੂਗੇ। ਉਹ ਉੱਥੇ ਵੀ ਤੁਹਾਨੂੰ ਦੇਖ ਰਿਹਾ ਆ। ਦਾਊਦ ਕਹਿੰਦਾ ਜੇ ਮੈਂ ਸਮੁੰਦਰਾਂ ਤੋਂ ਪਾਰ ਚਲਿਆ ਜਾਵਾਂ, ਤੇਰਾ ਹੱਥ ਉੱਥੇ ਵੀ ਮੈਨੂੰ ਟੋਲ ਕੱਢੂਗਾ। ਜੇ ਮੈਂ ਪਤਾਲਾਂ ਵਿੱਚ ਚਲਿਆ ਜਾਵਾਂ, ਕਹਿੰਦਾ ਉੱਥੇ ਵੀ ਤੇਰੀ ਹਜ਼ੂਰੀ ਹੈਗੀ ਆ। ਮੈਂ ਕਹਿੰਦਾ ਤੇਰੇ ਤੋਂ ਭੱਜ ਕੇ ਕਿਤੇ ਵੀ ਨਹੀਂ ਜਾ ਸਕਦਾ ਪਰਮੇਸ਼ਵਰ। ਸੋ ਹਰ ਜਗ੍ਹਾ ਤੇ ਪਰਮੇਸ਼ਵਰ ਦੀ ਹਜ਼ੂਰੀ ਆ। ਜਿੱਥੇ ਵੀ ਤੁਸੀਂ ਖਲੋਤੇ ਹੋ, ਕਿਸੇ ਬੱਚੇ ਨਾਲ ਖਲੋਤੇ ਹੋ, ਕਦੀ ਵੀ ਆਪਣੇ ਮਨ ਵਿੱਚ ਬਦੀ ਨਾ ਰੱਖੋ ਕਿ ਇੱਥੇ ਕਿਹੜਾ ਇਹਦੇ ਮੰਮੀ ਡੈਡੀ ਹੈਗੇ ਆ, ਇਹਦੇ ਹੱਥ 'ਚ 100 ਰੁਪਈਆ ਆ, ਇਹ ਮੇਰੇ ਤੋਂ 10 ਦੀ ਚੀਜ਼ ਲੈਣ ਵਾਸਤੇ ਆਇਆ ਤੇ 90 ਮੋੜਨੇ ਨਹੀਂ, ਚੱਲ ਇਹਨੂੰ 50 ਮੋੜ ਦਿੰਨੇ ਆ, ਆਪੇ ਉਹ ਕਹਿਣਗੇ ਨਿਆਣਾ ਗਵਾ ਆਇਆ। ਉਹਦੇ ਮਾਂ ਪਿਓ ਨੇ ਨਹੀਂ ਦੇਖਿਆ, ਪਰ ਜਿਹੜਾ ਸਾਰਿਆਂ ਦਾ ਪਿਓ ਉਹਨੇ ਤਾਂ ਦੇਖ ਲਿਆ। ਤਾਂ ਵਚਨ ਕਹਿੰਦਾ ਮੇਰੀਆਂ ਅੱਖਾਂ ਅੱਗੋਂ ਬਦੀ ਨੂੰ ਦੂਰ ਕਰ ਦਿਓ, ਆਪਣੇ ਬੁਰੇ ਕੰਮਾਂ ਨੂੰ ਦੂਰ ਕਰ ਦਿਓ, ਬੁਰਾਈ ਨੂੰ ਛੱਡ ਦਿਓ, ਹਰ ਬੁਰਾਈ ਨੂੰ ਛੱਡ ਦਿਓ। ਜਿਹੜੀ ਵੀ ਚੀਜ਼ ਬੁਰੀ ਆ ਬਸ ਉਹਨੂੰ ਛੱਡ ਦਿਓ, ਚਾਹੇ ਉਹ ਚੁਗਲੀ ਕਰਨਾ ਆ, ਝੂਠ ਬੋਲਣਾ ਆ, ਕਿਸੇ ਦੇ ਰਿਸ਼ਤਿਆਂ 'ਚ ਭਾਨੀ ਮਾਰਨਾ ਆ, ਕਿਸੇ ਦੇ ਕੰਮ ਨੂੰ ਵਿਗਾੜਨਾ, ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਨਾ, ਚੋਰੀ ਕਰਨਾ, ਲਾਲਚ ਕਰਨਾ, ਵਿਭਚਾਰ ਕਰਨਾ। ਤੁਸੀਂ ਜਾਣਦੇ ਆ ਹਰੇਕ ਕੰਮ ਨੂੰ ਜਿਹੜਾ ਬੁਰਾ ਆ। ਤੁਸੀਂ ਇੰਨੇ ਅਣਜਾਣ ਨਹੀਂ ਹੋ ਕਿ ਤੁਹਾਨੂੰ ਪਤਾ ਹੀ ਨਹੀਂ ਇਹ ਕੰਮ ਚੰਗਾ ਆ ਕਿ ਬੁਰਾ ਆ। ਤੁਹਾਡੇ ਅੰਦਰੋਂ ਇੱਕ ਆਵਾਜ਼ ਆਉਂਦੀ ਹੈ ਜਦੋਂ ਤੁਸੀਂ ਬੁਰਾ ਕੰਮ ਕਰਨ ਲੱਗਦੇ, ਇੱਕ ਡਰ ਆਉਂਦਾ ਆ ਤੁਹਾਡੇ ਅੰਦਰ, ਮੈਨੂੰ ਕੋਈ ਦੇਖ ਨਾ ਲਵੇ, ਮੇਰੇ ਘਰਦਿਆਂ ਨੂੰ ਨਾ ਪਤਾ ਲੱਗ ਜੇ, ਮੇਰੇ ਆਦਮੀ ਨੂੰ ਨਾ ਪਤਾ ਲੱਗ ਜੇ, ਮੇਰੀ ਔਰਤ ਨੂੰ ਨਾ ਕੋਈ ਜਾ ਕੇ ਦੱਸ ਦੇਵੇ, ਮੇਰੇ ਮਾਂ ਪਿਓ ਨੂੰ ਨਾ ਕੋਈ ਦੱਸ ਦੇਵੇ, ਜੇ ਮੇਰੇ ਨਿਆਣਿਆਂ ਨੂੰ ਪਤਾ ਲੱਗ ਗਿਆ, ਜੇ ਗੁਆਂਢੀ ਨੂੰ, ਜੇ ਪਿੰਡ 'ਚ ਰੌਲਾ ਪੈ ਗਿਆ ਇਸ ਕੰਮ ਦਾ, ਡਰ ਆਇਆ ਨਾ, ਇਟ ਮੀਨ ਕਿ ਇਹ ਗਲਤ ਆ। ਤੁਸੀਂ ਦਾਨ ਦੇ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਦਾਨ ਦੇਣ ਲੱਗਿਆ। ਕਿਉਂ? ਕਿਉਂਕਿ ਤੁਸੀਂ ਜਾਣਦੇ ਹੋ ਚੰਗਾ ਕੰਮ ਆ। ਤੁਸੀਂ ਕਿਸੇ ਦੀ ਮਦਦ ਕਰ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਮਦਦ ਕਰਨ ਲੱਗਿਆ, ਕਿਉਂਕਿ ਤੁਸੀਂ ਜਾਣਦੇ ਆ ਇਹ ਚੰਗਾ ਕੰਮ ਆ। ਤੁਸੀਂ ਕਿਸੇ ਚੰਗੇ ਵਿਅਕਤੀ ਦੇ ਕੋਲ ਖੜੇ ਹੋ, ਤੁਹਾਨੂੰ ਹਨੇਰਾ ਵੀ ਹੋ ਗਿਆ, ਤੁਹਾਨੂੰ ਡਰ ਨਹੀਂ ਲੱਗਦਾ। ਤੁਹਾਨੂੰ 10 ਜਾਣੇ ਤੁਹਾਡੇ ਪਿੰਡ ਦੇ ਦੇਖ ਕੇ ਲੰਘੇ, ਤੁਹਾਨੂੰ ਕੋਈ ਡਰ ਨਹੀਂ ਵੀ ਜਾ ਕੇ ਕੀ ਗੱਲ ਕਹੂਗੇ, ਕਿਉਂਕਿ ਤੁਸੀਂ ਜਾਣਦੇ ਆ ਮੈਂ ਕਿਸੇ ਚੰਗੇ ਇਨਸਾਨ ਦੇ ਕੋਲ ਖੜਾ ਹਾਂ, ਮੈਂ ਕੋਈ ਚੰਗਾ ਕੰਮ ਕਰ ਰਿਹਾ ਹਾਂ। ਡਰ ਆਉਣਾ ਆ, ਪਾਪ ਕਰਨ ਤੋਂ ਪਹਿਲਾਂ ਵੀ ਡਰ ਆਉਣਾ ਆ।
ਤੁਸੀਂ ਆਪਣੇ ਜੀਵਨ ਸਾਥੀ ਨੂੰ ਛੱਡ ਕੇ ਕਿਸੇ ਹੋਰ ਮਰਦ ਜਾਂ ਔਰਤ ਦੇ ਨਾਲ ਘੁੰਮਣ ਜਾ ਰਹੇ ਹੋ, ਤੁਸੀਂ ਸਾਹਮਣੇ ਬੈਠ ਕੇ ਖਾ ਪੀ ਨਹੀਂ ਸਕਦੇ। ਤੁਸੀਂ ਲੁੱਕ ਕੇ ਖਾਂਦੇ ਪੀਂਦੇ ਹੋ ਔਰ ਤੁਹਾਡੇ ਮਨ 'ਚ ਡਰ ਬਣਿਆ ਰਹਿੰਦਾ। ਕਿਉਂ? ਕਿਉਂਕਿ ਤੁਹਾਨੂੰ ਪਤਾ ਇਹ ਗਲਤ ਆ, ਇਹ ਪਾਪ ਆ। ਇਸੇ ਲਈ ਵਚਨ ਕਹਿੰਦਾ ਬੁਰਾਈ ਨੂੰ ਛੱਡੋ। ਤੁਸੀਂ ਜਾਣਦੇ ਆ ਹਰੇਕ ਉਸ ਚੀਜ਼ ਨੂੰ ਜੋ ਬੁਰੀ ਆ, ਕਿਉਂਕਿ ਤੁਹਾਡੇ ਅੰਦਰ ਪਰਮੇਸ਼ਵਰ ਨੇ ਇਹ ਸੈਂਸ ਪਾਈ ਆ, ਤੁਹਾਡੇ ਅੰਦਰ ਪਰਮੇਸ਼ਵਰ ਨੇ ਸਮਝ ਪਾਈ ਆ। ਨੇਕੀ ਸਿੱਖੋ, ਕਿਸੇ ਵੱਲ ਦੇਖ ਕੇ ਜੂਆ ਖੇਡਣਾ ਨਾ ਸਿੱਖੋ, ਕਿਸੇ ਨੂੰ ਪਾਪ ਕਰਦਾ ਦੇਖ ਕੇ ਪਾਪ ਕਰਨਾ ਨਾ ਸਿੱਖੋ ਕਿ ਇਹ ਗਲਤ ਕੰਮ ਕਰਦਾ, ਇਹਦਾ ਕਿਸੇ ਨੇ ਕੀ ਵਿਗਾੜ ਲਿਆ ਤੇ ਮੇਰਾ ਕੋਈ ਕੀ ਵਿਗਾੜ ਲੂਗਾ, ਕਿ ਤੁਸੀਂ ਉਹਦੇ ਕੋਲੋਂ ਪਾਪ ਕਰਨ ਦੀ ਜਾਂਚ ਸਿੱਖਣੀ ਆ। ਵਚਨ ਕਹਿੰਦਾ ਨੇਕੀ ਸਿੱਖੋ। ਤੁਸੀਂ ਕਿਸੇ ਨੂੰ ਭਲਾ ਕਰਦਿਆਂ ਦੇਖਿਆ ਤਾਂ ਉਹਦੀ ਰੀਸ ਕਰੋ। ਕੋਈ ਸੱਚਾਈ ਦੇ ਲਈ ਖੜਾ ਹੋਇਆ ਉਹਦੀ ਰੀਸ ਕਰੋ। ਨੇਕੀ ਸਿੱਖੋ, ਬੁਰਾਈ ਨੂੰ ਛੱਡੋ, ਨੇਕੀ ਸਿੱਖੋ। ਨਿਆਂ ਨੂੰ ਭਾਲੋ, ਨਾ ਬੇਨਿਆਈ ਕਰੋ। ਬਹੁਤ ਸਾਰੇ ਲੋਕੀ ਕੀ ਕਰਦੇ ਆ, ਦਿਹਾੜੀ ਤੇ ਕੰਮ ਕਰਾਉਂਦੇ ਆ, ਮੁੜ ਕੇ ਉਹਨਾਂ ਦੀ ਦਿਹਾੜੀ ਨਹੀਂ ਦਿੰਦੇ। ਤੇ ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ ਮਜ਼ਦੂਰ ਆਪਣੀ ਮਜ਼ਦੂਰੀ ਦਾ ਹੱਕਦਾਰ ਆ ਤੇ ਮਜ਼ਦੂਰ ਨੂੰ ਮਜ਼ਦੂਰੀ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਦਿਓ। ਤੇ ਲੋਕੀ ਕੰਮ ਕਰਾ ਕੇ ਫਿਰ ਉਹਨਾਂ ਦਾ ਹੱਕ ਮਾਰ ਲੈਂਦੇ ਆ। ਮਹੀਨਾ ਮਹੀਨਾ ਘਰਾਂ ਵਿੱਚ ਭੈਣਾਂ ਕੋਲੋਂ, ਲੋੜਵੰਦ ਭੈਣਾਂ ਜਿਹੜੀਆਂ ਹੁੰਦੀਆਂ ਉਹਨਾਂ ਕੋਲੋਂ ਕੰਮ ਕਰਾ ਕੇ ਫਿਰ ਉਹਨਾਂ ਨੂੰ ਕੱਢ ਦੇਣਗੇ। ਜਦੋਂ 4 ਕੁ ਦਿਨ ਰਹਿੰਦੇ, ਕੋਈ ਇਲਜ਼ਾਮ ਲਾ ਕੇ ਕੱਢ ਦੇਣਾ, ਸਾਡੀ ਫਲਾਨੀ ਚੀਜ਼ ਗੁਆਚ ਗਈ, ਜਾਣ ਕੇ ਹੀ ਕਹਿ ਦੇਣਾ। ਕੋਈ ਟੁੱਟੀ ਹੋਈ ਚੀਜ਼ ਪਹਿਲੀ ਆ, ਉਹ ਨਾ ਲਾ ਦੇਣੀ ਉਹਦੇ। ਪੈਸੇ ਦੇਣ ਦੇ ਮਾਰਿਆਂ ਉਹਨੂੰ ਧੱਕਾਸ਼ਾਹੀ ਕਰਕੇ ਉਹਨੂੰ ਕੱਢ ਦੇਣਾ। ਇਹ ਨਿਆਂ ਨਹੀਂ ਆ। ਜੇ ਤੁਹਾਡਾ ਕੋਈ ਭਰਾ, ਭਤੀਜਾ, ਕੋਈ ਰਿਸ਼ਤੇਦਾਰ ਤੁਹਾਡੇ ਨਾਲ ਅਟੈਚਡ ਆ, ਤੁਹਾਡੇ ਨਾਲ ਜੁੜਿਆ ਹੋਇਆ ਆ, ਪਰ ਉਹਦੀ ਮਦਦ ਕਰਨ ਵਾਲਾ ਕੋਈ ਨਹੀਂ, ਉਹ ਯਤੀਮ ਆ ਜਾਂ ਉਹ ਵਿਧਵਾ ਆ, ਤੁਸੀਂ ਉਹਦੀ ਜ਼ਮੀਨ ਉੱਤੇ ਕਬਜ਼ਾ ਕਰ ਲਿਆ, ਤੁਸੀਂ ਉਹਦਾ ਹੱਕ ਖਾ ਗਏ ਜੋ ਉਹਦੇ ਹਿੱਸੇ ਦਾ ਸੀਗਾ, ਜੋ ਵੱਡੇ ਹੋ ਕੇ ਇਸਤੇਮਾਲ ਕਰ ਸਕਦੇ ਸੀ ਉਹਦੇ ਬੱਚੇ, ਤੁਸੀਂ ਉਹਦੇ ਬੱਚਿਆਂ ਦਾ ਹੱਕ ਉਹਨੂੰ ਨਹੀਂ ਦਿੱਤਾ। ਇਹ ਕੀ ਆ? ਬੇਨਿਆਈ। ਤੇ ਜੇ ਆਪਾਂ ਕਿਸੇ ਦਾ ਹੱਕ ਖਾ ਕੇ ਪ੍ਰਾਰਥਨਾ ਕਰਨ ਬੈਠਾਂਗੇ, ਤੁਹਾਨੂੰ ਲੱਗਦਾ ਕਿ ਖੁਦਾ ਤੁਹਾਡੀ ਪ੍ਰਾਰਥਨਾ ਨੂੰ ਸੁਣੂਗੇ? ਸਵਾਲ ਹੀ ਨਹੀਂ ਪੈਦਾ ਹੁੰਦਾ। ਉਹ ਨਿਆਂ ਕਰਨ ਵਾਲਾ ਪਰਮੇਸ਼ਵਰ ਆ। ਔਰ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਇਹ ਪ੍ਰੋਬਲਮ ਹੈਗੀ ਆ ਉਹਨਾਂ ਨੇ ਬਹੁਤ ਸਾਰੇ ਵਿਧਵਾ ਭੈਣਾਂ ਦੇ ਪੈਸੇ ਖਾਧੇ ਹੋਏ ਆ, ਉਹਨਾਂ ਨੇ ਬਹੁਤ ਸਾਰੇ ਯਤੀਮਾਂ ਦਾ ਹੱਕ ਖਾਧਾ ਆ, ਉਹਨਾਂ ਨੇ ਆਪਣੇ ਭੋਲੇ ਭੈਣ ਭਰਾਵਾਂ ਦੇ ਹੱਕ ਮਾਰੇ ਆ, ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ, ਨਹੀਂ ਦੇ ਰਹੇ, ਉਹਨਾਂ ਦੇ ਪਲਾਟਾਂ ਤੇ ਕਬਜ਼ਾ ਕੀਤਾ, ਉਹਨਾਂ ਨੂੰ ਦੇ ਨਹੀਂ ਰਹੇ। ਉਹਨਾਂ ਦੇ ਆਪਣੇ ਭੈਣ ਭਰਾ ਬਾਹਰ ਕਮਾਈਆਂ ਕਰ ਰਹੇ, ਹੱਡ ਤੋੜ ਵੀ ਮਿਹਨਤ ਕਰ ਰਹੇ, ਪਿੱਛੇ ਉਹਨਾਂ ਨੇ ਪੈਸੇ ਪਾਏ, ਪਿਛਲੇ ਨਾਗ ਵਾਂਗ ਗੁੱਛੀ ਮਾਰ ਕੇ ਬੈਠ ਗਏ ਉਹਨਾਂ ਦੇ ਪੈਸਿਆਂ ਦੇ ਉੱਤੇ। ਤੇ ਫੇਰ ਢਿੱਡ ਦੁਖਣ ਡੇ ਆ, ਸਰਵਾਈਕਲਾਂ ਹੋਈਆਂ ਆ, ਸਰੀਰ ਜੁੜ ਗਏ ਆ।
Explore ETFs on Angel One. Invest smart, invest your way. Open free Demat account now.
ਤਿਆਰ ਨਹੀਂ ਵੀ ਉਹਦਾ ਹਿੱਸਾ ਉਹਨੂੰ ਦੇ ਕੇ ਜਾਨ ਛੁਡਾਈਏ ਔਰ ਸ਼ਿਫਾ ਲੈ ਲਈਏ ਪਰਮੇਸ਼ਵਰ ਤੋਂ। ਨਹੀਂ, ਮਰਨਾ ਮਨਜ਼ੂਰ ਕੀਤਾ ਆ, ਪਰ ਬੇਨਿਆਈ ਦੇ ਉੱਤੇ ਕਾਇਮ ਰਹਿਣਾ, ਨਿਆਂ ਨਹੀਂ ਕਰਨਾ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ, ਜੇ ਤੁਸੀਂ ਕਿਸੇ ਦਾ ਵੀ ਹੱਕ ਮਾਰਿਆ ਆ, ਪੁਰਾਣੀ ਇਨਸਾਨੀਅਤ ਇਦਾਂ ਦੀ ਸੀਗੀ ਆਪਣੀ, ਬਹੁਤ ਚੀਜ਼ਾਂ ਹੋ ਜਾਂਦੀਆਂ ਆ ਜਦੋਂ ਤੱਕ ਆਪਾਂ ਨੂੰ ਸਮਝ ਨਹੀਂ ਆ। ਪਰ ਮੈਂ ਤੁਹਾਨੂੰ ਬੇਨਤੀ ਕਰਦੀ, ਜੇ ਤੁਸੀਂ ਕਿਸੇ ਦਾ ਵੀ ਹੱਕ ਮਾਰਿਆ ਆ, ਤੁਹਾਡੇ ਕੋਲੇ ਹੈਗਾ ਆ ਦੇਣ ਨੂੰ, ਪਰ ਤੁਸੀਂ ਦੇ ਨਹੀਂ ਰਹੇ, ਜਾਂ ਤੁਹਾਡੇ ਉੱਤੇ ਬਿਪਤਾ ਆ ਜਾਂ ਫਿਰ ਨਿਆਣਿਆਂ ਤੇ ਆ ਜਾਂਦੀ ਆ। ਜੇ ਤੁਸੀਂ ਚਾਹੁੰਦੇ ਆ ਤੁਸੀਂ ਤੰਦਰੁਸਤ ਰਹੋ ਤੇ ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਤੰਦਰੁਸਤ ਰਹਿਣ, ਕਿਰਪਾ ਕਰਕੇ ਜਿਹਦਾ ਹੱਕ ਆ ਉਹਨੂੰ ਦੇ ਦਿਓ, ਹੱਥ ਜੋੜ ਕੇ ਧੰਨਵਾਦ ਕਹਿ ਕੇ ਉਹਨੂੰ ਦੇ ਦਿਓ ਵੀ ਤੇਰੀ ਅਮਾਨਤ ਤੋਂ ਮੈਂ ਇੰਨਾ ਚਿਰ ਖਾਧਾ ਆ, ਪਰ ਇਹ ਤੇਰੀ ਅਮਾਨਤ ਆ, ਮੈਂ ਤੈਨੂੰ ਮੋੜਦਾ ਆ, ਤੈਨੂੰ ਮੋੜਦੀ ਆ। ਕਿਸੇ ਵੇਲੇ ਕਿਸੇ ਭੈਣ ਭਰਾ ਨੇ ਗਹਿਣੇ ਫੜਾਏ ਹੁੰਦੇ ਸਾਂਭਣ ਨੂੰ, ਤੇ ਕਈ ਉਹ ਗਹਿਣੇ ਹੀ ਮਾਰ ਜਾਂਦੇ ਆ। ਬਹੁਤ ਸਾਰੇ ਭੈਣ ਭਰਾ ਆਣ ਕੇ ਸਾਡੇ ਕੋਲ ਇਦਾਂ ਦੀਆਂ ਕੰਪਲੇਂਟਸ ਲੈ ਕੇ ਆਉਂਦੇ ਕਿ ਅਸੀਂ ਵਿਦੇਸ਼ ਜਾਣਾ ਸੀ, ਅਸੀਂ ਆਪਣੇ ਕਾਗਜ਼ ਇਹਨਾਂ ਕੋਲੇ ਰੱਖ ਗਏ, ਇਹਨਾਂ ਨੂੰ ਘਰੇ ਰਹਿਣ ਨੂੰ ਆਪਣਾ ਘਰ ਦੇ ਗਏ, ਅਸੀਂ ਜ਼ਮੀਨ ਸਾਂਭਣ ਨੂੰ ਦੇ ਗਏ, ਹੁਣ ਆਉਂਦਿਆਂ ਨੂੰ ਮਿਲਿਆ ਹੀ ਕੁਛ ਨਹੀਂ, ਅਸੀਂ ਗਹਿਣੇ ਆਪਣੇ ਰਿਸ਼ਤੇਦਾਰਾਂ ਨੂੰ ਫੜਾ ਗਏ, ਇੰਨਾ ਗਹਿਣਾ ਸੀ, ਇੰਨੇ ਪੈਸੇ ਸੀ, ਇਹ ਹੁਣ ਮੁੱਕਰ ਗਏ ਆ। ਅਗਰ ਤੁਹਾਡੇ ਕੋਲੇ ਕੁਛ ਵੀ ਇਹੋ ਜਿਹਾ ਆ, ਉਹ ਪਚਣਾ ਨਹੀਂ ਆ। ਔਰ ਜੇ ਤੁਸੀਂ ਉਹ ਰੱਖ ਕੇ ਬੈਠੇ ਹੋ, ਅਗਲਾ ਨਾ ਵੀ ਮੰਗੇ, ਜਿਹਦੇ ਕੋਲੋਂ ਤੁਸੀਂ ਮੰਗਣ ਡਏ ਉਹ ਵੀ ਤੇ ਨਹੀਂ ਫਿਰ ਤੁਹਾਨੂੰ ਕੁਛ ਦੇ ਰਿਹਾ। ਤਾਂ ਜੇ ਤੁਸੀਂ ਚਾਹੁੰਦੇ ਆ ਤੰਦਰੁਸਤੀ ਆਏ, ਜੇ ਤੁਸੀਂ ਚਾਹੁੰਦੇ ਪਰਮੇਸ਼ਵਰ ਦਾ ਅਨੁਗ੍ਰਹਿ ਆਏ, ਪਰਮੇਸ਼ਵਰ ਦੀ ਕਿਰਪਾ ਆਏ, ਤਾਂ ਮੈਂ ਤਾਂ ਜੋ ਕਹਿਣਾ ਸੋ ਕਹਿਣਾ, ਪਰ ਮੇਰਾ ਪਰਮੇਸ਼ਵਰ ਇਦਾਂ ਕਹਿ ਰਿਹਾ, ਮੇਰੇ ਖੁਦਾ ਦਾ ਵਚਨ ਇਦਾਂ ਕਹਿ ਰਿਹਾ, ਕਹਿੰਦਾ ਨੇਕੀ ਸਿੱਖੋ, ਨਿਆਂ ਨੂੰ ਭਾਲੋ, ਬੁਰਾਈ ਨੂੰ ਛੱਡੋ।
ਜ਼ਾਲਮ ਨੂੰ ਸਿੱਧਾ ਕਰੋ। ਜਿਹੜਾ ਮਨੁੱਖ ਜ਼ਾਲਮ ਆ, ਉਹਦੀਆਂ ਤਲੀਆਂ ਨਹੀਂ ਚੱਟਣੀਆਂ। ਜਿਹੜਾ ਮਨੁੱਖ ਜ਼ਾਲਮ ਆ, ਇਹ ਨਹੀਂ ਕਿ ਤੁਸੀਂ ਉਹਦਾ ਸਾਥ ਦਵੋ, ਉਹਨੂੰ ਤੁਸੀਂ ਜਿਹੜਾ ਆ ਹੋਰ ਉਹ ਜ਼ੁਲਮ ਦੇ ਵਿੱਚ ਅੱਗੇ ਵਧਾਈ ਜਾਓ। ਜ਼ਾਲਮ ਨੂੰ ਸਿੱਧਾ ਕਰੋ। ਤੁਸੀਂ ਉਹਦਾ ਸਾਥ ਬਿਲਕੁਲ ਨਹੀਂ ਦੇਣਾ ਜਿਹੜਾ ਕਿਸੇ ਤੇ ਅਤਿਆਚਾਰ ਕਰਦਾ ਆ। ਉਹਦੇ ਅਤਿਆਚਾਰ ਦੇ ਵਿੱਚ ਹਿੱਸੇਦਾਰ ਨਹੀਂ ਬਣਨਾ। ਕਈ ਲੋਕੀ ਬੇਕਸੂਰਾਂ ਦੇ ਉੱਤੇ ਅਤਿਆਚਾਰ ਕਰਦੇ ਆ ਔਰ ਕੁਝ ਲੋਕੀ ਤਮਾਸ਼ਬੀਨ ਉਹਨਾਂ ਦੇ ਨਾਲ ਰਲ ਜਾਂਦੇ ਆ। ਵਚਨ ਇਹਨਾਂ ਸਾਰੀਆਂ ਚੀਜ਼ਾਂ ਤੋਂ ਸਾਨੂੰ ਪਾਸੇ ਰਹਿਣ ਦੇ ਲਈ ਸਿਖਾਲਦਾ ਆ। ਜੇ ਅਸੀਂ ਚਾਹੁੰਦੇ ਆ ਸਾਡੀਆਂ ਪ੍ਰਾਰਥਨਾ ਪਰਮੇਸ਼ਵਰ ਤੱਕ ਪਹੁੰਚਣ, ਇਹ ਸਾਰੀਆਂ ਚੀਜ਼ਾਂ ਚੋਂ ਹਰ ਹਾਲ ਵਿੱਚ ਬਾਹਰ ਨਿਕਲਣਾ ਪੈਣਾ, ਨਹੀਂ ਤੇ ਦੂਜਾ ਕੋਈ ਹੱਲ ਹੈ ਹੀ ਨਹੀਂ।